ਫਿਕਰਮੰਦੀ ਵਾਲਾ ਮਾਹੌਲ ਤਾਂ ਹੋ ਸਕਦਾ ਹੁਣ ਮੁਫਤ ਬੱਸ ਸਫ਼ਰ ਕਰਨ ਵਾਲੀਆਂ ਬੀਬੀਆਂ ਲਈ ਵੀ ਬਣ ਜਾਵੇ। ਆਪਾਂ ਲੰਘੇ ਦਿਨੀ ਇਸ ਪੂਰੀ ਪ੍ਰਕਿਰਿਆ ਤੇ ਚਰਚਾ ਕਰਕੇ ਹਟੇ ਹਾਂ ਕਿ ਬੀਬੀਆਂ ਦੇ ਮੁਫਤ ਸਫ਼ਰ ਦੇ ਹਵਾਲੇ ਨਾਲ ਸਰਕਾਰ ਦੇ ਉੱਤੇ ਬੋਝ ਖਾਸਾ ਪੈ ਰਿਹਾ। ਮਤਲਬ ਹਰ ਰੋਜ਼ ਇੱਕ ਕਰੋੜ ਦਾ ਸਫ਼ਰ ਬੀਬੀਆਂ ਮੁਫਤ ਕਰਦੀਆਂ, ਇਹ ਐਵਰੇਜ ਹੈ ਲਗਭਗ ਔਸਤਨ ਇੱਕ ਕਰੋੜ ਦਾ ਕਿਰਾਏ ਭਾੜੇ ਜਿੰਨਾ ਮੁਫਤ ਖਰਚਾ ਮਤਲਬ ਬੀਬੀਆਂ ਸਫ਼ਰ ਕਰਦੀਆਂ। ਜਾਂ ਇਹਨੂੰ ਦੂਜੀ ਤਰ੍ਹਾਂ ਲਾਈਏ ਕਿ ਪੰਜਾਬ ਸਰਕਾਰ ਦੇ ਕੰਨੀ ਮੁਫਤ ਸਫ਼ਰ ਦਾ ਚਾਰ ਸੌ ਕਰੋੜ ਖੜਾ ਜਿਹੜਾ ਉਹਨਾਂ ਨੇ ਪੀ ਆਰ ਟੀ ਸੀ ਨੂੰ ਦੇਣਾ, ਤਿੰਨ ਸੌ ਕਰੋੜ ਕੱਲਾ ਮੁਫਤ ਬੀਬੀਆਂ ਵਾਲਾ ਹੀ ਹੈ। ਹੁਣ ਇਹ ਸਾਰੇ ਹਵਾਲੇ ਦੇ ਵਿੱਚ ਕਹਿੰਦੇ ਜੀ ਹੁਣ ਆਧਾਰ ਕਾਰਡ ਦੀ ਥਾਂ ਇੱਕ ਸਪੈਸ਼ਲ ਕਾਰਡ ਹੋਊਗਾ, ਉਹਦੇ ਤੇ ਮੁਫਤ ਸਫ਼ਰ ਹੋਊਗਾ, ਆਧਾਰ ਕਾਰਡ ਨਹੀਂ ਚੱਲਣ ਵਾਲਾ। ਇਸ ਪ੍ਰਕਿਰਿਆ ਤੇ ਸਰਕਾਰ ਸੋਚਣ ਲੱਗੀ ਹੈ। ਹੁਣ ਇਹਦੇ ਦੋ ਪੜਾਅ ਨੇ। ਪਹਿਲਾ ਪੜਾਅ ਤਾਂ ਇਹ ਆ, ਕਹਿੰਦੇ ਕਿ ਕੰਡਕਟਰਾਂ ਵੱਲੋਂ ਜਿਹੜਾ ਆਧਾਰ ਕਾਰਡ ਦੇ ਉੱਤੇ ਪਰਚੀ ਕੱਟ ਕੇ ਦਿੱਤੀ ਜਾਂਦੀ ਆ, ਉਹਦਾ ਟੋਟਲ ਹਿਸਾਬ ਕਿਤਾਬ ਤਾਂ ਬਣ ਜਾਂਦਾ ਕਿ ਅੱਜ ਇੰਨੀਆਂ ਪਰਚੀਆਂ ਆਧਾਰ ਕਾਰਡ ਵਾਲੀਆਂ ਕੱਟੀਆਂ, ਇੱਥੋਂ ਇੱਥੇ ਵਾਲੀਆਂ ਕੱਟੀਆਂ, ਇਸ ਲਈ ਇੰਨਾ ਕਿਰਾਇਆ ਬਣਦਾ, ਸਰਕਾਰ ਕੰਨੀ ਇੰਨਾ ਬਿੱਲ। ਪਰ ਇਹ ਨਹੀਂ ਹਿਸਾਬ ਕਿਤਾਬ ਨਿਕਲਦਾ ਕਿ ਇੱਕੋ ਬੀਬੀ ਨੇ ਕਿੰਨੀ ਵਾਰ ਸਫ਼ਰ ਕਰ ਲਿਆ। ਕੋਈ ਇੰਨਾ ਆਧਾਰ ਕਾਰਡ ਦਾ ਹੀ ਨਹੀਂ ਮਿਲਾ ਹੁੰਦਾ ਕਿ ਅੱਜ ਵੀ ਆ ਬੀਬੀ ਚੜੀ, ਕੱਲ੍ਹ ਨੂੰ ਵੀ ਚੜੀ। ਕਹਿੰਦੇ ਇਸ ਲਈ ਸਪੈਸ਼ਲ ਕਾਰਡ ਤਿਆਰ ਕੀਤਾ ਜਾ ਰਿਹਾ, ਆਰ ਐਫ ਆਈ ਡੀ ਜਾਂ N C M C, National Common Mobility Card, ਜਾਂ ਤਾਂ ਕਹਿੰਦੇ ਇਹ ਬਣਾਵਾਂਗੇ ਜਾਂ ਇੱਕ ਦੂਜਾ ਕਾਰਡ ਹੈ ਉਹ ਉਹਦੇ ਤੇ ਕੰਮ ਹੋ ਰਿਹਾ ਕਿ ਦੋ ਤਰ੍ਹਾਂ ਦਾ ਕਾਰਡ ਹੈ ਕਿ ਰੇਡੀਓ ਫ੍ਰੀਕੁਐਂਸੀ ਹੈ ਨਾ ਡਿਵਾਈਸ, ਇਦਾਂ ਕੁਛ ਇਹ ਹੈ। ਸੋ ਇਦਾਂ ਦੇ ਦੋ ਕਾਰਡਾਂ ਦੇ ਉੱਤੇ ਚਰਚਾ ਚੱਲ ਰਹੀ ਹੈ ਕਿ ਪੰਜਾਬ ਸਰਕਾਰ ਅਜਿਹੇ ਦੋ ਕਾਰਡ ਲੈਣਾ ਚਾਹੁੰਦੀ ਆ ਜਿਹਦੇ ਵਿੱਚ ਇਹ ਸਾਰਾ ਡਾਟਾ ਆ ਜਾਵੇ, ਕਾਰਡ ਦੇ ਨੰਬਰ ਨਾਲ ਇਹ ਡਾਟਾ ਉਪਲਬਧ ਹੋ ਜਾਵੇ ਕਿ ਇਸ ਬੀਬੀ ਨੇ ਹੁਣ ਤੱਕ ਕਿੰਨਾ ਸਫ਼ਰ ਕੀਤਾ, ਕਦੋਂ ਕਦੋਂ ਸਫ਼ਰ ਕੀਤਾ, ਤਾਂ ਕਿ ਉਹ ਜਾਣਕਾਰੀ ਮਿਲਣ ਲੱਗ ਜਾਵੇ। ਇਸ ਲਈ ਕਹਿੰਦੇ ਕਾਰਡ ਦੇ ਉੱਤੇ ਕੰਮ ਕੀਤਾ ਜਾ ਰਿਹਾ। ਹੁਣ ਰਾਜਨੀਤਿਕ ਮਾਹਰ ਤੇ ਆਰਥਿਕ ਮਾਹਰਾਂ ਦਾ ਕਹਿਣਾ ਹੈ ਕਿ ਇਹ ਕਾਰਡ ਲਿਆਉਣ ਦੇ ਪਿੱਛੇ ਸਰਕਾਰ ਦੀ ਮਨਸ਼ਾ ਉਹੀ ਹੈ ਜਿਹਦੀ ਚਰਚਾ ਆਪਾਂ ਅਕਸਰ ਕਰਦੇ ਰਹੇ ਹਾਂ ਕਿ ਭਾਈ ਜਿਹੜਾ ਤਨਖਾਹਦਾਰ ਬੰਦਾ, ਰੁਜ਼ਗਾਰ ਵਾਲਾ ਬੰਦਾ, ਦਿਹਾੜੀ ਨੌਕਰੀ ਮਤਲਬ ਕਰਨ ਜਾ ਰਿਹਾ ਜਿਹੜਾ ਰੂਟੀਨ ਦੇ ਵਿੱਚ ਹੈ ਨਾ, ਉਹ ਬੰਦੇ ਲਈ ਇਹ ਸਹੂਲਤ ਕਿਉਂ ਹੈ? ਜਿਹੜਾ ਬੰਦਾ ਦਿਹਾੜੀ ਡੱਪੇ ਵਾਲਾ ਹੈ, ਮਤਲਬ ਲੇਬਰ ਕਲਾਸ ਹੈ, ਗਰੀਬ ਕਲਾਸ ਹੈ, ਲੋੜਵੰਦ ਹੈ, ਉਹਦੇ ਲਈ ਕਿਰਾਏ ਦੀ ਸਹੂਲਤ ਹੋਵੇ ਤਾਂ ਠੀਕ ਹੈ। ਜਿਹੜਾ ਸਰਕਾਰੀ ਨੌਕਰੀ ਕਰਦਾ ਹੈ ਜਾਂ ਪ੍ਰਾਈਵੇਟ ਕਿਸੇ ਮਲਟੀਨੈਸ਼ਨਲ ਕੰਪਨੀ 'ਚ ਨੌਕਰੀ ਕਰਦਾ, ਠੀਕ ਠਾਕ ਤਨਖਾਹ ਲੈਂਦਾ ਹੈ, ਉਹਦੇ ਲਈ ਯੋਜਨਾ ਕਿਉਂ? ਕਹਿੰਦੇ ਇਹ ਕਾਰਡ ਉਹਦੇ ਲਈ ਸਹੀ ਹੋਊਗਾ। ਕਹਿੰਦੇ ਜੀ ਇਹ ਕਾਰਡ ਫਿਰ ਜਾਣਕਾਰੀ ਦਊਗਾ, ਜਿਹੜੀ ਮਰਜ਼ੀ ਬੱਸ ਚੜੋ ਕਿ ਹਾਂ ਭਾਈ ਆਹ ਰੋਜ਼ ਸਵਾ ਪੰਜ ਤੋਂ ਬਾਅਦ ਇਹ ਕਾਰਡ ਐਕਟਿਵ ਹੁੰਦਾ, ਸਵੇਰੇ ਭਾਈ ਇਹ ਰੋਜ਼ ਮੈਂ ਸਾਢੇ ਛੇ ਸੱਤ ਵਜੇ ਐਕਟਿਵ ਹੁੰਦਾ, ਮਤਲਬ ਇਹ ਸਕੂਲ ਜਾਣ ਵਾਲੀ ਮੈਡਮ। ਅੱਛਾ, ਇਹ ਅੱਠ ਵਜੇ ਤੋਂ ਬਾਅਦ ਐਕਟਿਵ ਹੁੰਦਾ ਹੈ ਨਾ, ਸ਼ਾਮ ਨੂੰ ਇਹ ਪੰਜ ਵਜੇ ਤੋਂ ਬਾਅਦ ਐਕਟਿਵ ਹੁੰਦਾ, ਮਤਲਬ ਇਹ ਸਰਕਾਰੀ ਨੌਕਰੀ ਵਾਲਾ ਵੀ ਹੈ, ਇਹ ਪ੍ਰਾਈਵੇਟ ਨੌਕਰੀ ਵਾਲਾ, ਮਤਲਬ ਨੌਕਰੀ ਪੇਸ਼ੇ ਵਾਲੇ। ਸੋ ਮੈਡਮਾਂ ਦੇ ਹਿਸਾਬ ਨਾਲ ਹਿਸਾਬ ਕਿਤਾਬ, ਨੌਕਰੀਆਂ ਦੇ ਹਿਸਾਬ ਨਾਲ ਹਿਸਾਬ ਕਿਤਾਬ, ਜਾਂ ਉਹੀ ਬੇ ਮਤਲਬ ਕਿ ਇਹ ਕਾਰਡ ਭਾਈ ਬਹੁਤ ਸਫ਼ਰ ਕਰਦਾ ਇੱਥੇ, ਦੇਖੋ ਚੈੱਕ ਕਰੋ ਕੀ ਹੈ। ਸੋ ਇਹ ਡਾਟਾ ਕਹਿੰਦੇ ਜਦੋਂ ਆ ਜਾਊਗਾ ਤਾਂ ਸਰਕਾਰ ਉਹਦੇ ਉੱਤੇ ਕੰਮ ਕਰੂਗੀ ਕਿ ਬਈ ਇਹਨਾਂ ਦਾ ਰਿਕਾਰਡ ਚੈੱਕ ਕਰੋ ਕਿਹੜੇ ਕਿਹੜੇ ਨੇ। ਜੇ ਉਹ ਨੌਕਰੀ ਵਾਲੇ ਨੇ, ਰੂਟੀਨ ਡੇਲੀ ਜਾਣ ਵਾਲੇ ਨੇ, ਫਿਰ ਹੋ ਸਕਦਾ ਉਹਨਾਂ ਲਈ ਕੋਈ ਨਵੀਂ ਯੋਜਨਾ ਆ ਜਾਵੇ।
ਜਾਂ ਉਹਨਾਂ ਦੀ ਸਹੂਲਤ ਖਤਮ ਹੋ ਜਾਵੇ। ਫਿਲਹਾਲ ਇਹ ਕਹਿ ਕੇ ਕਿ ਆਧਾਰ ਕਾਰਡ ਵਾਲਾ ਮਸਲਾ ਹੈ ਜੀ, ਇਹਦੇ ਤੋਂ ਪੂਰੀ ਡਾਟਾ ਜਾਣਕਾਰੀ ਹੁੰਦੀ, ਆਧਾਰ ਕਾਰਡ ਬੰਦ ਕਰਕੇ ਆਰ ਐਫ ਆਈ ਡੀ ਜਾਂ ਐਨ ਸੀ ਐਮ ਸੀ, ਇਹ ਦੋ ਤਰ੍ਹਾਂ ਦੇ ਕਾਰਡ ਲਿਆਉਣ ਦੀ ਯੋਜਨਾ। ਪਰ ਕਿਉਂਕਿ ਖਰਚੇ ਵਾਲਾ ਹਵਾਲਾ ਤਾਂ ਇਹ ਹੈ ਕਿ ਹੁਣ ਤੱਕ ਸੋਲਾਂ ਸੌ ਅੱਸੀ ਕਰੋੜ ਦਾ ਸਫ਼ਰ ਬੀਬੀਆਂ ਮੁਫਤ ਕਰ ਚੁੱਕੀਆਂ, ਪੈਂਤੀ ਕਰੋੜ, ਸਾਢੇ ਪੈਂਤੀ ਕਰੋੜ ਬੀਬੀਆਂ ਮੁਫਤ ਸਫ਼ਰ ਕਰ ਚੁੱਕੀਆਂ, ਪੈਂਤੀ ਪੁਆਇੰਟ ਤਰਵੰਜਾ ਕਰੋੜ ਬੀਬੀਆਂ ਨੇ ਹੁਣ ਤੱਕ ਜਦ ਤੋਂ ਯੋਜਨਾ ਆਈ ਹੈ ਮੁਫਤ ਸਫ਼ਰ ਕੀਤਾ, ਸੋਲਾਂ ਸੌ ਅੱਸੀ ਕਰੋੜ ਦਾ ਸਫ਼ਰ ਕਰ ਲਿਆ। ਵੀਹ ਸੌ ਇੱਕੀ ਬਾਈ ਦੇ ਵਿੱਚ ਨੌ ਪੁਆਇੰਟ ਤੇਤੀ ਕਰੋੜ ਬੀਬੀਆਂ ਨੇ ਸਫ਼ਰ ਕੀਤਾ, ਵੀਹ ਸੌ ਬਾਈ ਤੇਈ ਦੇ ਵਿੱਚ ਤੇਰਾਂ ਪੁਆਇੰਟ ਵੀਹ ਕਰੋੜ ਬੀਬੀਆਂ ਨੇ ਸਫ਼ਰ ਕੀਤਾ, ਵੀਹ ਸੌ ਤੇਈ ਚੌਵੀ ਦੇ ਵਿੱਚ ਸਾਢੇ ਬਾਰਾਂ ਕਰੋੜ ਬੀਬੀਆਂ ਨੇ ਸਫ਼ਰ ਕੀਤਾ, ਸਾਲ ਵੀਹ ਸੌ ਇੱਕੀ ਬਾਈ ਦੇ ਵਿੱਚ ਢਾਈ ਸੌ ਕਰੋੜ ਦਾ ਸਫ਼ਰ ਕੀਤਾ, ਬਾਈ ਤੇਈ ਦੇ ਵਿੱਚ ਚਾਰ ਸੌ ਨੱਬੇ ਕਰੋੜ ਦਾ ਸਫ਼ਰ ਕੀਤਾ, ਵੀਹ ਸੌ ਤੇਈ ਚੌਵੀ ਦੇ ਵਿੱਚ ਵੀ ਚਾਰ ਸੌ ਨੱਬੇ ਕਰੋੜ ਤੋਂ ਵੱਧ ਦਾ ਸਫ਼ਰ ਕੀਤਾ, ਚੌਵੀ ਪੱਚੀ 'ਚ ਹੁਣ ਤੱਕ ਵੀ ਸਾਢੇ ਚਾਰ ਸੌ ਕਰੋੜ ਦਾ ਸਫ਼ਰ ਬੀਬੀਆਂ ਕਰ ਚੁੱਕੀਆਂ ਨੇ, ਜਿਹਦੇ ਵਿੱਚੋਂ ਚਾਰ ਸੌ ਕਰੋੜ ਅਜੇ ਸਰਕਾਰ ਕੰਨੀ ਖੜਾ ਹੈ, ਜਿਹੜਾ ਦੇਣਾ ਉਹਨਾਂ ਨੇ ਪੀ ਆਰ ਟੀ ਸੀ ਦਾ, ਜਿਹ 'ਚੋਂ ਤਿੰਨ ਸੌ ਕਰੋੜ ਇਕੱਲਾ ਬੀਬੀਆਂ ਵਾਲਾ ਹੀ ਹੈ। ਹੁਣ ਇਹ ਸਾਰੇ ਅੰਕੜਿਆਂ ਦੇ ਹਵਾਲੇ ਨਾਲ ਕਹਿੰਦੇ ਜੀ ਇਹ ਇਸ ਲਈ ਯੋਜਨਾ ਤੇ ਕੰਮ ਕੀਤਾ ਜਾ ਰਿਹਾ ਕਿ ਤਾਂ ਕਿ ਡਾਟਾ ਸਹੀ ਹੋ ਜਾਵੇ, ਜਾਣਕਾਰੀ ਸਹੀ ਮਿਲ ਜਾਵੇ, ਹੈ ਫਿਰ ਇਹ ਹਵਾਲਾ। ਪਰ ਲੁਕਵਾਂ ਪਹਿਲੂ ਕਹਿੰਦੇ ਇਹਦੇ ਵਿੱਚ ਇੱਕ ਹੋਰ ਹੈ, ਉਹ ਇਹ ਆ ਕਿ ਜਿਹੜੇ ਕਾਰਡ ਬਣਨਗੇ, ਇਹ ਕਾਰਡ ਨੂੰ ਆਪਰੇਟ ਕਰਨ ਵਾਲੀ ਮਸ਼ੀਨ ਨਵੀਂ ਹੋਊਗੀ। ਮਤਲਬ ਇੱਕ ਕੰਡਕਟਰ ਕੋਲ ਮਸ਼ੀਨ ਹੋਊਗੀ ਟਿਕਟਾਂ ਕੱਟਣ ਵਾਲੀ, ਇੱਕ ਹੋਊਗੀ ਮੁਫਤ ਸਫ਼ਰ ਵਾਲੀ। ਹੁਣ ਇਹ ਕਾਰਡ ਇੰਪਲੀਮੈਂਟ ਕਿਵੇਂ ਹੋਣਾ, ਮਸ਼ੀਨ ਕਿਵੇਂ ਆਪਰੇਟ ਹੋਣੀ, ਕਿਵੇਂ ਚੱਲਣਾ, ਇਹ ਸਾਰਾ ਕੰਮ ਇੱਕ ਕੰਪਨੀ ਨੂੰ ਕੰਟਰੈਕਟ ਦੇਣ ਦੀ ਤਿਆਰੀ ਹੈ। ਹੁਣ ਇਹ ਕੰਪਨੀ ਚੈੱਕ ਕਰ ਲਿਓ, ਦਿੱਲੀ ਦੀ ਨਾ ਹੋਵੇ। ਲਗਾਤਾਰ ਜਦ ਤੋਂ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤਦ ਤੋਂ ਸਵਾਲ ਖੜੇ ਹੋ ਰਹੇ ਨੇ ਕਿ ਬੈਨਰ, ਪੋਸਟਰ, ਇਵੈਂਟ ਹੈ, ਰੈਲੀਆਂ, ਧਰਨੇ, ਪ੍ਰੋਜੈਕਟ, ਸਾਰਾ ਕੁਝ ਦਿਖਾਵਾ, ਉਹ ਸਾਰੀਆਂ ਮੀਟਿੰਗਾਂ ਸ਼ੀਟਿੰਗਾਂ, ਬੜੇ ਇਕੱਠ ਹੈ ਨਾ, ਉਹ ਬਹਿਸ ਬੂਸ, ਸਾਰਾ ਕੁਝ ਜੋ ਵੀ ਹੁੰਦਾ, ਕਹਿੰਦੇ ਜੋ ਇਵੈਂਟ ਮੈਨੇਜਮੈਂਟ ਕੰਪਨੀਆਂ ਮੈਨੇਜ ਕਰਦੀਆਂ ਨੇ। ਇਹ ਇਸ ਲਈ ਕਹਿੰਦੇ ਜੀ ਪੈਸਾ ਪੰਜਾਬ ਤੋਂ ਬਾਹਰ ਦਿੱਲੀ ਨੂੰ ਜਾ ਰਿਹਾ, ਇਹ ਦਿੱਲੀ ਦੀਆਂ ਕੰਪਨੀਆਂ ਨੇ। ਤੇ ਹੁਣ ਇੱਥੇ ਵੀ ਕਹਿੰਦੇ ਜੀ ਇਹ ਨਵੀਂ ਕੰਪਨੀ ਨੂੰ ਕੰਟਰੈਕਟ ਦੇਣ ਬਾਰੇ ਸੋਚਿਆ ਜਾ ਰਿਹਾ, ਉਹਨੂੰ ਠੇਕਾ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ, ਇੱਥੇ ਵੀ ਕੰਪਨੀ ਇਨਵੋਲਵ ਹੈ। ਸੋ ਇਹ ਮਸ਼ੀਨਾਂ ਨਵੀਆਂ ਖਰੀਦਣੀਆਂ ਪੈਣੀਆਂ, ਕਾਰਡ ਬਣਵਾਉਣੇ ਪੈਣੇ, ਉਹਨੂੰ ਆਪਰੇਟ ਕਰਨ ਵਾਲੇ ਬੰਦੇ ਹੋਣੇ। ਸੋ ਇਹ ਕਿਤੇ ਨਵਾਂ ਖਰਚੇ ਦਾ ਰਾਹ ਤਾਂ ਨਹੀਂ ਕਿ ਪੰਜਾਬ ਦੇ ਖਜ਼ਾਨੇ ਨੂੰ ਖੋਰਾ ਲਾ ਲਈਏ, ਕਹਿਣ ਦੇ ਹਵਾਲੇ ਨਾਲ ਡਾਟਾ ਇਕੱਠਾ ਕਰਨਾ ਜੀ, ਬਾਅਦ ਚ ਉੱਧਰੋਂ ਬਚਾ ਕੇ ਇੱਧਰ ਦੇਣੇ ਹੋਣ। ਸੋ ਇਸ ਲਈ ਇਹ ਵੀ ਸੋਚਣ ਦੀ ਲੋੜ ਹੈ ਕਿਤੇ ਵੋਟਰਾਂ ਦੀ ਜੇਬ ਦੇ ਉੱਤੇ ਇੱਕ ਨਵਾਂ ਡਾਕਾ ਮਾਰਨ ਦੀ ਕੋਸ਼ਿਸ਼ ਤਾਂ ਨਹੀਂ, ਇਹ ਵੀ ਗੌਰ ਕਰਨ ਵਾਲੀ ਗੱਲ ਹੈ। ਸੋ ਇਹ ਕੁਝ ਪਹਿਲੂ ਜਿਹੜੇ ਜ਼ਰੂਰੀ ਹੁੰਦੇ ਨੇ ਉਹ ਅਸੀਂ ਸੱਚ ਲੈ ਕੇ ਤੁਹਾਡੇ ਸਾਹਮਣੇ ਹੁੰਦੇ ਹਾਂ। ਤੁਸੀਂ ਵੇਖਦੇ ਰਹੋ ਦਾ T V N R I. ਬਹੁਤ ਬਹੁਤ ਸ਼ੁਕਰੀਆ।